ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਜਿਹੜੇ ਲੈ ਕੇ ਆਏ ਆ ਸੂਟ, ਜਾਰਜਟ ਦੇ ਸੂਟ ਲੈ ਕੇ ਆਏ ਆ। ਜਿੰਨੇ ਵੀ ਸੂਟ ਰਹਿਣ ਵਾਲੇ ਆ, ਸਾਰਿਆਂ ਦਾ ਰੇਟ ਦੋ ਸੌ ਰੁਪਏ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ, ਦੋ ਸੌ ਰੁਪਏ। ਇਸ ਵੀਡੀਓ ਦੇ ਵਿੱਚ ਸਾਰੇ ਸੂਟ ਤੁਹਾਨੂੰ ਦਿਖਣਗੇ, ਉਹਨਾਂ ਦਾ ਰੇਟ ਦੋ ਸੌ ਰੁਪਏ ਹੋਏਗਾ। ਤੇ ਆਪਾਂ ਤੁਹਾਨੂੰ ਇਹ 'ਚ ਕਲਰ ਦਿਖਾਉਂਦੇ ਆ। ਕਲਰ ਸਾਰੇ ਹੀ ਬਹੁਤ ਜ਼ਿਆਦਾ ਪਿਆਰੇ ਨੇ, ਲਾਈਟ ਜਿਹੇ ਕਲਰ ਨੇ, ਸੋਬਰ ਜਿਹੇ ਕਲਰ ਨੇ। ਤੇ ਆਪਾਂ ਚਾਹ ਚਾਹੀਏ ਤਾਂ ਇਹਦਾ ਸੂਟ, ਪੈਂਟ, ਪਲਾਜੋ, ਫਰੋਕ ਕੁਛ ਵੀ ਬਣਾ ਸਕਦੇ ਹਾਂ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਨੇ। ਇਹ ਜਿਹੜੇ ਤੁਹਾਨੂੰ ਸੂਟ ਦਿਖ ਰਹੇ ਨੇ, ਦੋ ਦੋ ਸੂਟ ਨੇ, ਮਤਲਬ ਤੁਸੀਂ ਚਾਹੋ ਤਾਂ ਦੋ ਸੂਟ ਲੈ ਸਕਦੇ ਹੋ। ਚਾਰ ਸੌ ਦੇ ਵਿੱਚ ਦੋ ਸੂਟ, ਮਤਲਬ ਕਟਿੰਗ ਕਰਨ ਵਾਲੀ ਇਹਨਾਂ ਸੂਟਾਂ ਦੀ। ਤੇ ਨੈਕਸਟ ਆ ਦੇਖੋ ਜੀ, ਬਲੈਕ ਆ ਗਿਆ, ਇਹ ਵੀ ਬਹੁਤ ਸੋਹਣਾ ਲੱਗਦਾ। ਹਾਂਜੀ, ਦੇਖੋ ਬਲੈਕ ਤਾਂ ਹਮੇਸ਼ਾ ਇਹਦੇ ਵਿੱਚ ਰਹਿੰਦਾ। ਇਹਦਾ ਫਰੋਕ ਸੂਟ ਬਹੁਤ ਸੋਹਣਾ ਲੱਗੇਗਾ। ਤੇ ਨੈਕਸਟ ਜਿਹੜਾ ਆਪਾਂ ਲੈ ਕੇ ਆ ਰਹੇ ਹਾਂ ਵੈਰਾਈਟੀ, ਉਹ ਹੈਗੇ ਆ ਮਸ਼ਲੀਨ ਦੇ ਟਾਈ ਐਂਡ ਡਾਈ। ਇਹਨਾਂ ਦਾ ਰੇਟ ਵੀ ਦੋ ਸੌ ਹੀ ਰਹੇਗਾ। ਦੇਖੋ ਇਸ ਤਰ੍ਹਾਂ ਡਬਲ ਸ਼ੇਡ ਇਹਨਾਂ ਦੀ, ਦੇਖੋ ਜੀ। ਤੇ ਆ ਹੈਗਾ ਜੀ ਇਹਦਾ ਨੈਕਸਟ ਕਲਰ, ਇਹ ਵੀ tie and dye muslin the suit ਹੈ। ਇਹਦਾ ਰੇਟ ਵੀ ਸਿਰਫ ਦੋ ਸੌ ਰੁਪਏ ਹੀ ਰਹੇਗਾ। ਆਰਡਰ ਸਿਰਫ ਔਨਲਾਈਨ ਹੀ ਬੁੱਕ ਕੀਤੇ ਜਾਣਗੇ। ਹਾਂਜੀ, ਇਹ ਹੈਗਾ ਨੈਕਸਟ ਸੂਟ, ਇਹ ਵੀ ਤੁਹਾਨੂੰ ਦੋ ਸੌ ਦਾ, ਇਹ ਵੀ ਸੈਮੀ ਕਾਟਨ ਦਾ। ਹਾਂਜੀ, ਇਹ ਵੀ ਜਾਰਜਟ ਦੇ ਵਿੱਚ ਆਪਣੇ ਕੋਲ ਕਲਰ ਰਹਿ ਗਿਆ ਸੀ ਰੈੱਡ। ਹਾਂਜੀ, ਇਹ ਵੀ ਦੋ ਸੌ ਰੁਪਏ ਦਾ, ਇਹ ਵੀ ਬਹੁਤ ਵਧੀਆ ਸ਼ਾਈਨ ਵਾਲਾ ਕੱਪੜਾ। Next tie and dye. ਹਾਂਜੀ, ਨੈਕਸਟ ਹੈਗਾ ਕਾਟਨ। ਉਮੀਦ ਕਰਦੇ ਸਾਰੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਨੀਚੇ ਜੋ ਨੰਬਰ ਦਿੱਤਾ ਹੋਇਆ ਉਸ 'ਤੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਧੰਨਵਾਦ ਜੀ।